ਦੋਸਤੋ, ਕਈ ਲੋਕ ਨਾ ਕਮੈਂਟ ਕਰਦੇ ਆ, ਸਾਡੀ ਵੀਡੀਓ ਤੇ ਵਿਊ ਨਹੀਂ ਆਉਂਦੇ, ਸਾਡੀ ਵੀਡੀਓ ਤੇ ਲਾਈਕ ਨਹੀਂ ਆਉਂਦੇ। ਜਦੋਂ ਮਤਲਬ ਉਹਨਾਂ ਦਾ ਕੰਟੈਂਟ ਚੈੱਕ ਕਰੀਦਾ, ਪਹਿਲੀ ਗੱਲ ਤਾਂ ਜਦੋਂ ਕੰਟੈਂਟ ਪਾਉਂਦੇ ਆ, ਬਸ ਐਂ ਮਤਲਬ ਇੱਕ ਵੀਡੀਓ ਖਿੱਚ ਲਈ, ਮਤਲਬ ਵੀਡੀਓ ਬਣਾ ਲਈ, ਫੋਟੋ ਖਿੱਚ ਲਈ ਤੇ ਅਪਲੋਡ ਕਰ ਦਿੰਦੇ ਆ, ਉਹਦੇ ਤੇ ਕੋਈ ਟਾਈਟਲ ਹੀ ਨਹੀਂ ਲਿਖਦੇ। ਹੁਣ ਮੰਨ ਲਓ ਤੁਹਾਡੀ ਵੀਡੀਓ ਕਿਸੇ ਦੇ ਸਾਹਮਣੇ ਆ ਜਾਂਦੀ ਆ, ਉਹਦੇ ਉੱਪਰ ਟਾਈਟਲ ਨਾ ਲਿਖਿਆ ਹੋਵੇ, ਅਗਲਾ ਸਕਰੋਲ ਕਰਕੇ ਗਾਂਹ ਜਾ ਵੜੂਗਾ। ਜੇ ਟਾਈਟਲ ਲਿਖਿਆ ਹੋਵੇ ਨਾ ਤੇ ਕਿਸੇ ਵਿਸ਼ੇ ਬਾਰੇ, ਤੇ ਅਗਲਾ ਨੂੰ ਉਸ ਚੀਜ਼ 'ਚ ਇੰਟਰਸਟ ਹੋਵੇ ਵੀ ਇਹਦੇ ਤਿੱਕਣ ਦਾ ਮਤਲਬ ਉੱਪਰ ਕੀ ਲਿਖਿਆ ਹੈਗਾ, ਟਾਈਟਲ ਕੀ ਲਿਖਿਆ, ਅਗਲਾ ਟਾਈਟਲ ਪੜ੍ਹ ਕੇ ਤੁਹਾਡੀ ਪੂਰੀ ਵੀਡੀਓ ਦੇਖੂਗਾ। ਜੇਕਰ ਉਹਦੇ ਉੱਪਰ ਤੁਸੀਂ ਕੋਈ ਟਾਈਟਲ ਹੀ ਨਾ ਲਿਖਿਆ ਹੋਇਆ ਤਾਂ ਅਗਲੇ ਨੂੰ ਪਤਾ ਕੀ ਲੱਗੂ ਵੀ ਵੀਡੀਓ ਕਿਹੜੇ ਟੌਪਿਕ 'ਤੇ ਤੁਸੀਂ ਬਣਾ ਰਹੇ ਹੋ। ਇਸ ਲਈ ਜੇ ਮਤਲਬ ਉੱਪਰ ਨਾ ਤੁਸੀਂ ਟਾਈਟਲ ਲਿਖੋ ਵੀਡੀਓ ਦੇ ਅਕੋਰਡਿੰਗ, ਮਤਲਬ ਐ ਨਹੀਂ ਵੀਡੀਓ ਹੋਰ ਟੌਪਿਕ 'ਤੇ ਆ, ਕੰਟੈਂਟ ਹੋਰ ਹੈਗਾ ਤੁਹਾਡਾ ਤੇ ਤੁਸੀਂ ਉੱਪਰ ਟਾਈਟਲ ਹੋਰ ਲਿਖ ਰਹੇ ਹੋ, ਇਸ ਤਰੀਕੇ ਨਾਲ ਨਹੀਂ ਕਰਨਾ ਗਾ। ਤੁਸੀਂ ਜੈਨੂਅਨ ਤਰੀਕੇ ਨਾਲ ਕਰੋ ਵੀ ਜਿਹੜਾ ਟੌਪਿਕ ਲਿਖਣਾ ਉਹ ਵੀਡੀਓ ਦੇ ਅਕੋਰਡਿੰਗ ਲਿਖੋ ਜਿਸ ਟੌਪਿਕ 'ਤੇ ਤੁਹਾਡੀ ਵੀਡੀਓ ਹੈਗੀ ਆ, ਠੀਕ ਆ ਜੀ। ਦੂਜਾ ਜੀ, ਵਿਊ ਨਾ ਆਉਣ ਦਾ ਕਾਰਨ ਇਹ ਹੈਗਾ, ਜਿਹੜੀ ਤੁਸੀਂ ਵੀਡੀਓ ਬਣਾਉਂਦੇ ਆ ਉਹਦੇ ਵਿੱਚ ਕੋਈ ਜਾਣਕਾਰੀ ਟਾਈਪ ਨਹੀਂ ਹੁੰਦਾ। ਚਲੋ ਮੈਂ ਇੰਝ ਨਹੀਂ ਕਹਿੰਦਾ ਹਰੇਕ 'ਚ ਤੁਸੀਂ, ਜਿਵੇਂ ਮੈਂ ਫੇਸਬੁੱਕ ਬਾਰੇ ਜਾਣਕਾਰੀ ਦੇ ਰਿਹਾ, ਇੰਝ ਜਾਣਕਾਰੀ ਦਿਓ। ਥੋੜ੍ਹਾ ਜਿਹਾ ਇੰਟਰਸਟਿੰਗ ਹੋਣਾ ਚਾਹੀਦਾ ਵੀ ਲੋਕ ਤੁਹਾਡੀ ਵੀਡੀਓ ਦੇਖਣ ਵੀ। ਹੁਣ ਤੁਸੀਂ ਵੀਡੀਓ ਸ਼ੁਰੂ ਕਰਤੀ, ਵੀਡੀਓ 'ਚ ਮਤਲਬ ਕੋਈ ਇੰਟਰਸਟਡ ਲੋਕਾਂ ਨੂੰ ਲੱਗਿਆ ਨਾ, ਬੋਰਿੰਗ ਹੋਈ ਗਏ, ਦੋ ਚਾਰ ਲੋਕਾਂ ਜਣੇ ਦੇਖਣਾ, ਉਸ ਤੋਂ ਬਾਅਦ ਕਹਿਣਗੇ ਯਾਰ ਵੀਡੀਓ 'ਚ ਕੁਛ ਹੈ ਨਹੀਂ। ਬਾਅਦ 'ਚ ਤੁਸੀਂ ਲਗਾਤਾਰ ਉਹੋ ਜਿਹੀਆਂ ਵੀਡੀਓ ਬਣਾਉਂਦੇ ਰਹੋਗੇ ਜਿਨ੍ਹਾਂ 'ਚ ਕੋਈ ਟੌਪਿਕ ਹੀ ਨਾ ਹੋਇਆ, ਥੋੜ੍ਹਾ ਜਿਹਾ ਇੰਟਰਸਟਡ, ਮਤਲਬ ਕੋਈ ਜਾਣਕਾਰੀ ਜਿਹੀ ਨਾ ਹੋਈ, ਦੇਖਣ ਯੋਗ ਨਾ ਹੋਈ, ਅਤੇ ਅਗਲਾ ਮਤਲਬ ਉੱਥੇ ਹੀ ਛੱਡ ਦਿੰਦਾ। ਇਹਦੇ ਨਾਲ ਤੁਹਾਡੇ ਵਿਊ ਨਹੀਂ ਵੱਧਦੇ ਗੇ। ਸੋ ਲੌਂਗ ਵੀਡੀਓ ਵੀ ਤੁਸੀਂ ਅਪਲੋਡ ਕਰਨੀ ਆ, ਉਹਦੇ ਵਿੱਚ ਨਾ ਥੋੜ੍ਹਾ ਜਿਹਾ ਮਤਲਬ ਆਡੀਅੰਸ ਨੂੰ ਰੋਕ ਕੇ ਰੱਖੋ, ਥੋੜ੍ਹਾ ਜਿਹਾ ਉਹੋ ਜਿਹਾ ਮਤਲਬ ਦਿਖਾਓ ਜੋ ਲੋਕ ਜੁੜ ਕੇ ਰਹਿਣ, ਮਤਲਬ ਜੋ ਲੋਕਾਂ ਨੂੰ ਪਸੰਦ ਆਵੇ ਕੁਛ, ਮਤਲਬ ਉਹਨਾਂ ਨੂੰ ਜਾਣਕਾਰੀ ਮਿਲੇ। ਜਾਂ ਜੇ ਤੁਸੀਂ ਕਮੇਡੀ ਟਾਈਪ ਬਣਾ ਰਹੇ ਹੋ, ਥੋੜ੍ਹਾ ਜਿਹਾ ਲੋਕਾਂ ਨੂੰ ਇੰਗੇਜ ਕਰਕੇ ਰੱਖੋ, ਠੀਕ ਆ ਜੀ, ਉਹਨਾਂ ਨੂੰ ਤੁਹਾਡੀ ਸਕ੍ਰਿਪਟ ਚੰਗੀ ਲੱਗੇ। ਬਸ ਆਹੀ ਦੋ ਤਿੰਨ ਤਰੀਕੇ ਹੈਗੇ ਆ। ਮਤਲਬ ਜੇ ਤੁਸੀਂ ਨਾਰਮਲੀ ਵੀਡੀਓ ਪਾਈ ਗਏ, ਉਹ 'ਚ ਕੋਈ ਮਤਲਬ ਹੋਇਆ ਹੀ ਨਹੀਂ ਦੇਖਣ ਨੂੰ, ਤਾਂ ਉਹ ਤੁਹਾਨੂੰ ਕੋਈ ਖਾਸ ਵਿਊ ਨਹੀਂ ਆਉਣਗੇ, ਤੁਹਾਡੇ ਵਿਊ ਫਿਰ ਇਸ ਤਰੀਕੇ ਨਾਲ ਹੀ ਚੱਲੀ ਜਾਣਗੇ। ਸੋ ਥੋੜ੍ਹਾ ਜਿਹਾ ਵੀਡੀਓ ਦੇ ਵਿੱਚ ਐਕਸਪੈਰੀਮੈਂਟ ਕਰਕੇ ਦੇਖਿਆ ਕਰੋ, ਥੋੜ੍ਹਾ ਜਿਹਾ ਕੰਟੈਂਟ ਚੇਂਜਿੰਗ ਕਰਕੇ ਦੇਖਿਆ ਕਰੋ, ਟਾਈਟਲ ਵਗੈਰਾ ਵੀਡੀਓ ਦੇ ਅਕੋਰਡਿੰਗ ਲਾਇਆ ਕਰੋ, ਤਾਂ ਕਰਕੇ ਗੱਲ ਬਣੂਗੀ, ਠੀਕ ਆ ਜੀ। ਤੇ ਥੋੜ੍ਹਾ ਐਕਸਪੈਰੀਮੈਂਟ ਕਰਿਆ ਕਰੋ, ਫਿਰ ਵੀਡੀਓ ਵਾਇਰਲ ਹੁੰਦੀ ਆ।